ਲੈ ਕੇ ਅੱਠਵੀਂ ਪੀੜ੍ਹੀ 'ਚ ਆ ਸੰਸਾਰ ਨੂੰ ਤਾਰਨ ਦੇ ਲਈ ਆਏ। ਇਹਨਾਂ ਦੇ ਘਰ ਚਾਰ ਲੜਕੇ, ਨਰਾਇਣ ਦਾਸ, ਮਹਾਦੇਵ, ਗੋਬਿੰਦ ਦਾਸ, ਬੀਠਲ ਦਾਸ। ਇਹ ਚਾਰੇ ਲੜਕੇ ਸ਼ਾਦੀਸ਼ੁਦਾ, ਲਾਡਾਈ, ਗੋਡਾਈ, ਦੇਸਾਂ, ਰਾਖਾਂ ਬਾਈ ਨੂੰਹਾਂ ਦੇ ਨਾਮ। ਇੱਕ ਲੜਕੀ ਸੀ ਲਿੰਬਾ ਬਾਈ, ਭੈਣ ਸੀ ਆਊ ਬਾਈ, ਸੇਵਾਦਾਰ ਸੀ ਜਨਾ ਬਾਈ, ਮਾਤਾ ਦਾ ਨਾਮ ਸੀ ਰਾਜਾ ਬਾਈ। 80 ਸਾਲ ਇਸ ਜਾਮੇ ਦੇ ਵਿੱਚ ਆ ਕੇ ਸੰਤਾਂ ਦੀ ਸੇਵਾ ਕੀਤੀ। 32 ਸਾਲ ਇੱਥੇ ਰਹੇ, 30 ਸਾਲ ਇੱਥੋਂ 400 ਕਿਲੋਮੀਟਰ ਪੰਡਰਪੁਰ ਸ਼ਹਿਰ, ਉੱਥੇ ਰਹੇ। ਉੱਥੇ 9 ਪੀੜ੍ਹੀਆਂ, 18 ਸਾਲ ਪੰਜਾਬ ਦੇ ਵਿੱਚ ਰਹੇ। ਜਿਹੜੀਆਂ ਉਹ ਪੀੜ੍ਹੀਆਂ ਨੇ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਦੇ ਕੋਲ ਪਹੁੰਚੇ। ਉਹਨਾਂ ਸਮਿਆਂ 'ਚ ਰਾਸ਼ਟਰਪਤੀ ਜੀ, ਭਗਤ ਨਾਮਦੇਵ ਜੀ ਸਾਡੇ ਪਿਤਾ ਜੀ ਨੇ, ਉਹ ਘਰ ਦੇ ਵਿੱਚ ਲੋਕੀ ਹੋਰ ਰਹਿੰਦੇ ਨੇ, ਉਹ ਘਰ ਸਾਨੂੰ ਮਿਲਣਾ ਚਾਹੀਦਾ, ਸਾਡੀ ਮਾਲਕੀ। ਗਿਆਨੀ ਜੈਲ ਸਿੰਘ ਕਹਿਣ ਲੱਗਾ, ਇਹ ਤਾਂ ਸ਼੍ਰੋਮਣੀ ਭਗਤ ਨੇ। ਅੱਜ ਨਾਮਦੇਵ ਦਾ ਪਰਿਵਾਰ ਆਇਆ, ਕੱਲ੍ਹ ਨੂੰ ਕਬੀਰ ਸਾਹਿਬ ਦਾ ਆਵੇਗਾ, ਪਰਸੋਂ ਨੂੰ ਦੂਇਆਂ ਭਗਤਾਂ ਦਾ ਆਵੇਗਾ। ਉਹਨੇ ਇੱਕ ਕਾਨੂੰਨ ਬਣਾ ਦਿੱਤਾ ਵੀ 15 ਹੀ ਭਗਤਾਂ ਦੇ ਘਰਾਂ ਵਿੱਚ ਕਿਸੇ ਦੀ ਮਾਲਕੀ ਨਹੀਂ ਹੋਵੇ। ਸੈਂਟਰ ਵੱਲੋਂ ਉਹਨਾਂ ਦੀ ਯਾਦ ਵਿੱਚ ਸਮਾਰਕ ਬਣਾਏ ਜਾਣ। 754 ਸਾਲ ਭਗਤ ਨਾਮਦੇਵ ਜੀ ਦੇ ਜਨਮ ਨੂੰ, ਆਪਾਂ ਨੂੰ ਆਇਆਂ ਨੂੰ 27 ਸਾਲ ਹੋ ਗਏ। ਆਪਣੀ ਕਮੇਟੀ ਸਾਰੀ ਲੁਧਿਆਣੇ ਤੋਂ ਹੈ। Doctor retire, tehsildar retire, DSP retire, master retire, inspector.